ਤੁਸੀਂ ਤਾਂ ਗਰਾਊਂਡ ਤੇ ਬਹੁਤ ਵਿਚਰੇ ਹੋ, ਜ਼ਿੰਦਗੀ 'ਚ ਚੀਜ਼ਾਂ ਦੇਖੀਆਂ ਨੇ।
ਜੀ।
ਕਿਸਾਨ ਦੀ ਜ਼ਮੀਨ ਰੁੜ੍ਹ ਜਾਣੀ, ਘਰ ਡਿੱਗ ਪੈਣਾ, ਡੰਗਰ ਮਰ ਜਾਣਾ, ਕਿੱਡਾ ਵੱਡਾ ਦਰਦ ਹੈ?
ਭਾਜੀ, ਬਹੁਤ ਵੱਡਾ ਦਰਦ ਹੈ ਜੀ ਇਹ। ਮੈਂ ਤੁਹਾਨੂੰ ਕੀ ਦੱਸਾਂ, ਜਿਹੜੇ ਹਾਲਾਤ ਅਸੀਂ ਅੱਜ ਦੇਖ ਕੇ ਆਏ ਆ, ਇੰਨੇ ਦੁੱਖ ਹੋਇਆ। ਕਈ ਬੰਦੇ ਕਹਿ ਰਹੇ ਸਾਡੇ ਜੀ, ਦੇਖੋ, ਇੱਕ ਬੰਦੇ ਦੀ ਆਇਡੈਂਟੀਫਿਕੇਸ਼ਨ ਹੀ ਗਵਾਚ ਜਾਵੇ, ਨਾ ਕਿਸੇ ਦੇ ਕੋਲ ਆਧਾਰ ਕਾਰਡ ਹੈ, ਪਾਸਪੋਰਟ ਨਹੀਂ, ਕੋਈ ਰਾਸ਼ਨ ਕਾਰਡ ਨਹੀਂ, ਕੋਈ ਕੱਪੜਾ ਨਹੀਂ, ਕੋਈ ਬਾਹਰ ਕੱਪੜੇ ਇਦਾਂ ਪਏ ਆ ਜਿੱਦਾਂ, I don't know, it's very, you know, very sad ਕਿ ਜਿਹਨੂੰ ਪੁੱਛੋ ਉਹ ਔਰ ਸਾਨੂੰ ਚਾਹ ਪੁੱਛ ਰਹੇ ਆ। ਹੈਂ ਜੀ, ਅਸੀਂ ਦੋ ਤਿੰਨ ਘਰਾਂ 'ਚ ਗਏ, ਉੱਥੇ ਮਾਤਾ ਸੀ ਇੱਕ, ਉਹ ਕਹਿੰਦੀ ਵੀ ਸਮਾਨ ਉਹਨੂੰ ਦਿੱਤਾ ਤੇ ਕਹਿੰਦੇ ਵੀ ਬੈਠੋ, ਕਹਿੰਦੇ ਚਾਹ ਬਣਾਉਣੀ ਆ ਮੈਂ। ਚੁੱਲ੍ਹਾ ਚੱਲ ਰਿਹਾ, ਮੈਂ ਕਿਹਾ ਇਦਾਂ ਹੀ ਚੱਲਦਾ ਰਵੇ ਬਸ।
ਵਾਹ, ਬਹੁਤ
ਇਦਾਂ ਹੀ ਚੱਲਦਾ, ਇਦਾਂ ਹੀ ਚੱਲਦਾ ਰਵੇ।